Amritpal Singh ਦੇ ਪਰਿਵਾਰ ਨੇ ਡੀਸੀ Amritsar ਨੂੰ ਇੱਕ ਮੰਗ ਪੱਤਰ ਸੌਂਪਿਆ ਹੈ। ਮੰਗ ਕੀਤੀ ਹੈ ਕਿ Amritpal Singh ਨੂੰ Punjab ਦੀ ਕਿਸੇ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ। ਖਦਸ਼ਾ ਜਤਾਇਆ ਕਿ dibrugarh ਜੇਲ੍ਹ 'ਚ ਉਹਨਾਂ ਦੀ ਜਾਨ ਨੂੰ ਖਤਰਾ ਹੈ। ਪਰਿਵਾਰ ਨੇ ਚੇਤਾਵਨੀ ਵੀ ਦਿੱਤੀ ਕਿ ਜੇਕਰ ਅੰਮ੍ਰਿਤਪਾਲ ਨੂੰ Punjab ਨਾ ਭੇਜਿਆ ਗਿਆ ਤਾਂ ਕੋਈ ਸਖਤ ਪ੍ਰੋਗਰਾਮ ਦਿੱਤਾ ਜਾਵੇਗਾ।
ਮੰਗ ਅਸੀਂ ਇਹ ਕੀਤੀ ਕਿ ਜਿਹੜੇ ਜਿੰਨੇ ਵੀ assam 'ਚ ਸਾਡੇ ਸਿੰਘ ਸੀ, ਉਹ 6 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਸੀ ਤੇ ਅੱਜ ਅਸੀਂ ਡਿਪਟੀ ਨੂੰ, ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ ਵੀ ਸਾਨੂੰ ਇੱਕ ਦਿਨ 'ਚ 24 ਘੰਟਿਆਂ 'ਚ ਜਿੰਨਾ ਇਹ ਫੈਸਲਾ ਜੋ ਵੀ ਦਿੰਦੇ ਆ ਉਹਦੇ ਹਿਸਾਬ ਤੇ, ਨਹੀਂ ਤੇ ਫਿਰ ਅਸੀਂ ਕਾਲ ਕਰਾਂਗੇ ਵੀ ਜੋ ਸਾਡੇ ਕੋਲ ਹੋ ਸਕੂ ਅਸੀਂ ਕਰਾਂਗੇ, ਇਕੱਠ ਕਰਾਂਗੇ, ਅਸੀਂ ਵੀ ਭੁੱਖ ਹੜਤਾਲ ਤੇ ਬਵਾਂਗੇ। ਸਾਡੀ ਲਾਸਟਿੰਗ ਵਾਰਨਿੰਗ ਇਹ ਹੀ ਆ, ਉਹਨਾਂ ਦੀ ਵੀ ਇਹ ਹੀ ਆ ਕਿ ਉਹਨਾਂ ਨੂੰ ਜੇਲ੍ਹ 'ਚ ਇੱਥੇ Punjab ਸ਼ਿਫਟ ਕੀਤਾ ਜਾਵੇ, ਭਾਵੇਂ ਕਿਸੇ ਵੀ ਖਤਰਨਾਕ ਜੇਲ੍ਹ 'ਚ ਇਹ ਲੈ ਆਉਣ, ਉੱਥੇ ਉਹਨਾਂ ਦੀ ਜਾਨ ਨੂੰ ਖਤਰਾ ਵਾ ਤੇ ਇਸ ਕਰਕੇ ਉਹਨਾਂ ਨੂੰ ਇੱਥੇ Punjab ਦੀ ਜੇਲ੍ਹ 'ਚ ਸ਼ਿਫਟ ਕੀਤਾ ਜਾਵੇ।
ਰਿਸਪੌਂਸ ਦਿੱਤਾ deputy commissioner
ਉਹ ਕਹਿੰਦੇ ਵੀ ਠੀਕ, ਵਧੀਆ ਰਿਸਪੌਂਸ ਦਿੱਤਾ। ਉਹ ਕਹਿੰਦੇ ਤੁਹਾਡਾ ਕਰਦੇ ਹਾਂ, ਇੱਕ ਦੋ ਦਿਨ ਤੱਕ, ਕੱਲ੍ਹ ਤੱਕ ਤੁਹਾਨੂੰ ਦੱਸਦੇ ਹਾਂ।
ਪਰ ਜਿਸ ਤਰ੍ਹਾਂ ਦੇ ਨਾਲ
ਜਦ ਤੱਕ ਗਿਰ ਗਏ ਆ ਨਾ, ਕਿਸੇ ਦੀ ਪ੍ਰਾਈਵੇਸੀ ਵੀ ਕੋਈ ਚੀਜ਼ ਹੁੰਦੀ ਆ। ਬਾਥਰੂਮਾਂ ਤੇ ਕੈਮਰੇ ਲਗਾਉਣ ਦਾ ਕੀ ਹੱਕ ਸੀ? ਤੁਸੀਂ ਜੇ ਰੂਮ 'ਚ ਵੀ ਲਾਉਣਾ ਨਾ, ਦੱਸੋ ਕਿ ਤੁਸੀਂ ਕੈਮਰੇ ਦੀ ਨਿਗਰਾਨੀ ਹੇਠ ਜੇ ਕੈਮਰੇ ਕਮਰੇ 'ਚ ਵੀ ਲਵਾਉਣਾ ਚਾਹੁੰਦੇ ਜੇ, ਬਾਥਰੂਮਾਂ 'ਚ ਕੈਮਰੇ ਲਾਉਣ ਦਾ ਕੀ ਕੰਮ ਸੀ? ਬਾਕੀ ਇੱਕ ਸੂਈ ਤੱਕ ਹੀ ਅੰਦਰ ਜਾਣ ਨਹੀਂ ਦਿੰਦੇ, ਤਿੰਨ ਤਿੰਨ ਵਾਰੀ ਸਾਡੀ ਤਲਾਸ਼ੀ ਕਰਕੇ ਸਾਨੂੰ ਅੰਦਰ ਲੰਘਾਉਂਦੇ। ਉੱਥੇ ਕੈਮਰੇ ਤੇ ਫੋਨ ਕਿੱਥੋਂ ਚਲੇ ਗਏ? ਅੰਦਰ ਇੱਕ ਸੂਈ ਤੱਕ ਨਹੀਂ ਜਾਣ ਦਿੰਦੇ, ਤਿੰਨ ਵਾਰੀ ਸਾਡੀ ਤਲਾਸ਼ੀ ਹੁੰਦੀ ਜਦੋਂ ਅਸੀਂ ਮੁਲਾਕਾਤ ਤੇ ਜਾਂਦੇ ਆ। ਉਹ ਸਾਰਾ ਨੇ ਉਹਨਾਂ ਨੇ ਆਪ ਹੀ ਰੱਖ ਕੇ, ਕਿਉਂਕਿ ਐਨਐਸਏ ਖਤਮ ਹੋਣ ਵਾਲੀ, ਇਹਨਾਂ ਦਾ ਕੋਈ ਹੋਰ ਪਲਾਨ ਆ ਤੇ ਉਹ ਇਹ ਆਪ ਹੀ ਸਾਰਾ ਸਮਾਨ ਰੱਖ ਕੇ ਤੇ ਉੱਥੇ ਆਪ ਹੀ ਫੋਟੋ ਖਿੱਚ ਕੇ ਰਹੇ।
ਸ਼ੁੱਕਰਵਾਰ ਤੋਂ ਬਾਅਦ ਅੱਜ ਤੱਕ ਪਰਿਵਾਰ ਦੀ ਫੋਨ ਤੇ ਗੱਲਬਾਤ ਨਹੀਂ ਕਰਵਾਈ ਜਾ ਰਹੀ।
ਕੱਲ੍ਹ ਥੋੜ੍ਹੀ ਜਿਹੀ ਗੱਲਬਾਤ ਹੋਈ ਸੀ ਜਦੋਂ ਭਾਈ ਸਾਹਿਬ ਦੀ ਰਿਕਾਰਡਿੰਗ ਆਈ ਆ, ਉਹਨਾਂ ਨੇ ਦੱਸਿਆ ਕਿ ਅਸੀਂ ਭੁੱਖ ਹੜਤਾਲ ਤੇ ਆ, ਦੋ ਤਿੰਨ ਜਾਣੇ ਵਿੱਚ ਜ਼ਿਆਦਾ ਸੀਰੀਅਸ ਵੀ ਆ ਤੇ ਉਹ ਹੁਣ ਤਾਂ ਹੀ ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਵਾ। ਹੁਣ ਵੇਖੋ ਇਹਨਾਂ ਦਾ ਕੱਲ੍ਹ ਤੱਕ ਫੈਸਲਾ ਅਸੀਂ ਵੇਖਦੇ ਆ ਵੀ ਇਹ ਕੀ ਕਰਦੇ।
ਕੀ ਹੁਣ ਭਾਈ ਸਾਹਿਬ ਦਾ ਕੀ ਫੈਸਲਾ ਹੈ? ਭੁੱਖ ਹੜਤਾਲ ਕਦੋਂ ਤੱਕ ਜਾਰੀ?
ਭਾਈ ਸਾਹਿਬ ਨੇ ਕਿਹਾ ਕਿ ਮੈਨੂੰ Punjab ਕਿਸੇ ਵੀ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਵੇ, ਸਾਨੂੰ ਇੱਥੇ ਖਤਰਾ ਵਾ, ਅਸੀਂ ਫੇਰ ਹੀ ਅੰਨ ਪਾਣੀ ਛਕਾਂਗੇ ਜਦੋਂ ਸਾਨੂੰ Punjab ਦੀ ਕਿਸੇ ਜੇਲ੍ਹ 'ਚ ਸ਼ਿਫਟ ਕੀਤਾ ਜਾਵੇ।
ਜੇ ਸਰਕਾਰ ਤੁਹਾਡਾ ਸਾਥ ਨਹੀਂ ਦੀ, ਤੁਹਾਡੀ ਮੰਗ ਨਹੀਂ ਮੰਨਦੀ, ਤੇ ਅੱਗੇ ਤੁਸੀਂ ਤੁਹਾਡਾ ਕੀ?
ਫਿਰ ਅਸੀਂ ਵੀ ਭੁੱਖ ਹੜਤਾਲ ਤੇ।
ਫਿਰ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ, ਸਾਰੀ ਸੰਗਤ ਨੂੰ ਕਾਲ ਦੇਵਾਂਗੇ, ਫਿਰ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ।